ਪਿਆਰੇ ਵਿਦਿਆਰਥੀਓ, ਸਵਾਗਤ ਹੈ ਚੈਨਲ ਵਿੱਚ। ਹਾਜ਼ਰ ਹਾਂ ਅਗਲੀ ਵੀਡੀਓ ਲੈ ਕੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਪੈਰਾ -ਰਚਨਾ ਪੰਜਾਬ ਦੀਆਂ ਲੋਕ ਖੇਡਾਂ। ਤੇ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀ ਸਾਰੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕਣ। ਤੇ ਸ਼ੁਰੂ ਕਰਦੇ ਹਾਂ ਆਪਾਂ ਪੈਰਾ -ਰਚਨਾ ਪੰਜਾਬ ਦੀਆਂ ਲੋਕ ਖੇਡਾਂ। ਪੰਜਾਬ ਰਿਸ਼ਟ-ਪੁਸ਼ਟ ਪੰਜਾਬੀਆਂ ਦਾ ਦੇਸ਼ ਹੈ। ਪੰਜਾਬੀ ਲੋਕ ਹੱਡਾਂ ਪੈਰਾਂ ਤੇ ਚੱਲਦੇ ਹਨ। ਕਿਸੇ ਨਾ ਕਿਸੇ ਤਰ੍ਹਾਂ ਹਰ ਪੰਜਾਬੀ ਆਪਣੇ ਮਨੋਰੰਜਨ ਦਾ ਸਾਧਨ ਪੈਦਾ ਕਰ ਲੈਂਦਾ ਹੈ। ਬੱਚੇ, ਜਵਾਨ ਤੇ ਮੁਟਿਆਰਾਂ ਕਿਸੇ ਤਰ੍ਹਾਂ ਕਿਸੇ ਖੇਡ ਵਿੱਚ ਦਿਲ ਲਗਾ ਹੀ ਲੈਂਦੇ ਹਨ। ਇਸੇ ਲਈ ਹਰ ਉਮਰ ਦੇ ਪੰਜਾਬੀ ਮੁੰਡੇ ਤੇ ਕੁੜੀ ਲਈ ਖੇਡ ਮਿਲਦੀ ਹੈ। ਅੱਗੇ ਪੰਜਾਬੀ ਖੇਡਾਂ ਵਿੱਚ ਪਲਦਾ ਖੇਡਾਂ ਵਿੱਚ ਜਵਾਨ ਹੁੰਦਾ ਹੈ ਤੇ ਖੇਡਾਂ ਵਿੱਚ ਹੀ ਬੱਚਾ ਹੁੰਦਾ ਹੈ ਤੇ ਉਹ ਮੌਜੀ ਸੁਭਾਅ ਦਾ ਸੁਆਮੀ ਹੋਣ ਕਾਰਨ ਹਰ ਉਮਰ ਵਿੱਚ ਖੇਡ ਲੱਭ ਲੈਂਦੇ ਹਨ। ਤੇ ਪੰਜਾਬ ਦੇ ਬੱਚੇ ਬੱਚੀਆਂ ਊਠਕ ਬੈਠਕ, ਧੁੱਪ ਛਾਂ, ਬੰਟੇ, ਲੁਕਣ ਮੀਟੀ, ਕੋਰੜਾ ਛਪਾਕੀ, ਚੀਚੀ ਆਦਿ ਖੇਡਦੇ ਹਨ। ਤੇ ਇਹਨਾਂ ਖੇਡਾਂ ਨਾਲ ਕਸਰਤ ਦੇ ਨਾਲ ਨਾਲ ਬੱਚਿਆਂ ਦੇ ਦਿਲ ਪਰਚਾਵੇ ਦਾ ਵਧੀਆ ਸਾਧਨ ਵੀ ਹੈ। ਕਈਆਂ ਖੇਡਾਂ ਵਿੱਚ ਅਕਲ ਵੀ ਵੱਧਦੀ ਹੈ। ਪੰਜਾਬ ਦੇ ਪਿੰਡਾਂ ਵਿੱਚ ਬੜੇ ਵੱਡੇ ਉਮਰ ਦੇ ਬੱਚੇ ਗੁੱਲੀ ਡੰਡਾ, ਖਿੱਦੋ ਖੇਡੀ ਜਾਂ ਛੱਜਲ ਕਬੱਡੀ ਖੇਡਦੇ ਹਨ। ਇਹ ਸਾਰੀਆਂ ਖੇਡਾਂ ਚੰਗੀ ਕਸਰਤ ਕਰਵਾ ਦਿੰਦੀਆਂ ਹਨ। ਕਬੱਡੀ ਤਾਂ ਇਸ ਉਮਰ ਦੀ ਬਹੁਤ ਹੀ ਮਨਭਾਉਂਦੀ ਖੇਡ ਹੈ। ਪੰਜਾਬ ਦੇ ਜਵਾਨਾਂ ਲਈ ਪੁਰਾਣੀਆਂ ਖੇਡਾਂ ਤਾਂ ਕੁਸ਼ਤੀਆਂ, ਪੰਜਾ ਫੜਨਾ, ਮੁਗਦਰ ਚੁੱਕਣਾ, ਰੱਸਾ ਖਿੱਚਣਾ ਤੇ ਮੋਂਗਲੀਆਂ ਫੇਰਨਾ ਆਦਿ ਹੁੰਦੀਆਂ ਹਨ। ਪਰ ਲੋਕਾਂ ਕੋਲ ਹੁਣ ਸਮਾਂ ਬਹੁਤ ਘੱਟ ਹੋਣ ਕਾਰਨ ਪਿੰਡਾਂ ਵਿੱਚ ਇਹ ਖੇਡਾਂ ਅਲੋਪ ਹੋਈ ਜਾ ਰਹੀਆਂ ਹਨ। ਸ਼ਹਿਰਾਂ ਵਿੱਚ ਵੀ ਤੇ ਹੁਣ ਦੇ ਅਗਾਂਹਵਧੂ ਪਿੰਡਾਂ ਵਿੱਚ ਫੁੱਟਬਾਲ, ਹਾਕੀ ਤੇ ਵਾਲੀਬਾਲ ਵੀ ਪੰਜਾਬ ਦੀਆਂ ਖੇਡਾਂ ਬਣ ਗਈਆਂ ਹਨ। ਭਾਰਤ ਦੇ ਨੈਸ਼ਨਲ ਮੁਕਾਬਲੇ ਵਿੱਚ ਸਦਾ ਹੀ ਪੰਜਾਬ ਜਿੱਤਦਾ ਹੈ। ਓਲੰਪਿਕ ਖੇਡਾਂ ਵਿੱਚ ਜਾਣ ਵਾਲੀ ਭਾਰਤ ਦੀ ਟੀਮ ਵਿੱਚ ਬਹੁਤੇ ਪੰਜਾਬੀ ਹੁੰਦੇ ਹਨ। ਪਿੰਡਾਂ ਦੀਆਂ ਸਕੂਲਾਂ ਤੇ ਕਾਲਜਾਂ ਵਿੱਚ ਹਾਕੀ ਉੱਤੇ ਬਹੁਤ ਜ਼ੋਰ ਦਿੱਤਾ ਜਾਂਦਾ ਹੈ। ਸ਼ਾਮ ਨੂੰ ਕਿਸੇ ਗਰਾਊਂਡ ਵਿੱਚ ਜਾਓ, ਬੱਚੇ, ਨੌਜਵਾਨ ਹਾਕੀ ਖੇਡ ਰਹੇ ਨਜ਼ਰ ਆਉਣਗੇ। ਇਹ ਹਾਲ ਫੁੱਟਬਾਲ ਦਾ ਹੈ। ਭਾਵੇਂ ਅਜੇ ਤਾਈਂ ਫੁੱਟਬਾਲ ਦੀ ਪੱਧਰ ਉੱਚੀ ਨਹੀਂ ਹੋਈ, ਪਰ ਪੰਜਾਬ ਵਿੱਚ ਬਹੁਤਾ ਫੁੱਟਬਾਲ ਹੀ ਖੇਡਿਆ ਜਾ ਰਿਹਾ ਹੈ। ਭਾਰਤ ਦੀ ਫੁੱਟਬਾਲ ਦੀ ਟੀਮ ਵਿੱਚ ਕਈ ਪੰਜਾਬੀ ਖਿਡਾਰੀ ਸ਼ਾਮਲ ਹੁੰਦੇ ਹਨ। ਪਹਿਲਾਂ ਸਕੂਲ ਦੀ ਪੱਧਰ ਤੋਂ ਫੁੱਟਬਾਲ ਦੇ ਮੈਚ ਹੁੰਦੇ ਹਨ, ਫਿਰ ਯੂਨੀਵਰਸਿਟੀ ਪੱਧਰ 'ਤੇ ਕਾਲਜਾਂ ਦੇ ਦੇ ਮੁਕਾਬਲੇ ਹੁੰਦੇ ਹਨ। ਪੰਜਾਬੀ ਵਾਲੀਬਾਲ ਦੇ ਵੀ ਸ਼ੌਕੀਨ ਹੁੰਦੇ ਜਾ ਰਹੇ ਹਨ। ਯੂਨੀਵਰਸਿਟੀ ਪੱਧਰ 'ਤੇ ਵਾਲੀਬਾਲ ਦੇ ਮੁਕਾਬਲੇ ਹੁੰਦੇ ਹਨ। ਇਸ ਤਰ੍ਹਾਂ ਫੁੱਟਬਾਲ ਅਤੇ ਹਾਕੀ ਆਏ ਦਿਨ ਪੰਜਾਬ ਵਿੱਚ ਕਾਫੀ ਹਰਮਨ ਪਿਆਰੀਆਂ ਖੇਡਾਂ ਹੁੰਦੀਆਂ ਜਾ ਰਹੀਆਂ ਹਨ।
ਅਸਲ ਵਿੱਚ ਪੰਜਾਬ ਸਰਕਾਰ ਨੇ ਖੇਡਾਂ ਦੇ ਉਤਸ਼ਾਹ ਲਈ ਇੱਕ ਵੱਖਰਾ ਹੀ ਵਿਭਾਗ ਖੋਲ੍ਹ ਦਿੱਤਾ ਹੈ। ਹਰ ਜ਼ਿਲ੍ਹੇ ਵਿੱਚ ਖੇਡਾਂ ਦਾ ਇੱਕ ਸਫਲ ਅਫਸਰ ਨਿਯੁਕਤ ਕਰ ਦਿੱਤਾ ਹੈ। ਉਸ ਅਧੀਨ ਕਈ ਕੋਚ ਹੁੰਦੇ ਹਨ, ਜੋ ਜ਼ਿਲ੍ਹੇ ਵਿੱਚ ਭਿੰਨ-ਭਿੰਨ ਖੇਡ ਕੈਂਪ ਲਗਾ ਕੇ ਖਿਡਾਰੀਆਂ ਨੂੰ ਖੇਡਾਂ ਦੇ ਮੁੱਢਲੇ ਨਿਯਮਾਂ ਦਾ ਗਿਆਨ ਦੇ ਕੇ ਖੇਡਾਂ ਦੀ ਤਕਨੀਕ ਵੀ ਸਿਖਾਉਂਦੇ ਹਨ। ਇਸ ਤੋਂ ਬਿਨਾਂ ਖੇਡਾਂ ਦਾ ਸਕੂਲ ਅਤੇ ਕਾਲਜ ਵੀ ਜਲੰਧਰ ਵਿਖੇ ਖੋਲ੍ਹ ਦਿੱਤਾ ਗਿਆ ਹੈ, ਜਿੱਥੇ ਬਾਕੀ ਵਿਸ਼ਿਆਂ ਦੀ ਪੜ੍ਹਾਈ ਦੇ ਨਾਲ ਨਾਲ ਖੇਡਾਂ ਵਿੱਚ ਰੁਚੀ ਰੱਖਣ ਵਾਲੇ ਵਿਦਿਆਰਥੀਆਂ ਨੂੰ ਦਾਖਲਾ ਦੇ ਕੇ ਉਹਨਾਂ ਦੀਆਂ ਰੁਚੀਆਂ ਨੂੰ ਪ੍ਰਫੁੱਲਿਤ ਕਰਨ ਦਾ ਮੌਕਾ ਦਿੱਤਾ ਜਾਂਦਾ ਹੈ। ਪੰਜਾਬ ਸਰਕਾਰ ਨੇ ਵਿਦਿਆਰਥੀਆਂ ਨੂੰ ਖੇਡਾਂ ਵੱਲ ਖਿੱਚਣ ਲਈ ਕਾਫੀ ਵਜ਼ੀਫੇ ਦੇਣੇ ਸ਼ੁਰੂ ਕਰ ਦਿੱਤੇ ਹਨ। ਪੰਜਾਬੀ ਮੁੰਡਿਆਂ ਦੀਆਂ ਖੇਡਾਂ ਵਾਂਗ ਪੰਜਾਬੀ ਕੁੜੀਆਂ ਕਿਸੇ ਪੱਖ ਤੋਂ ਖੇਡਾਂ ਵਿੱਚ ਪਿੱਛੇ ਨਹੀਂ ਹਨ। ਪੁਰਾਣੇ ਪੰਜਾਬ ਵਿੱਚ ਤਾਂ ਕੁੜੀਆਂ ਕਿੱਕਲੀ, ਵਾਲ ਪੀਂਘਾਂ ਅਤੇ ਗਿੱਧਾ ਪਾਉਂਦੀਆਂ ਸਨ। ਹੁਣ ਕੁੜੀਆਂ ਨੇ ਹਰ ਤਰ੍ਹਾਂ ਦੀਆਂ ਖੇਡਾਂ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ ਹੈ। ਖੇਡਾਂ ਦੇ ਹਰ ਖੇਤਰ ਵਿੱਚ ਪੰਜਾਬੀ ਮੁਟਿਆਰਾਂ ਮੁੰਡਿਆਂ ਨੂੰ ਬਰਾਬਰ ਹਿੱਸਾ ਲੈ ਰਹੀਆਂ ਹਨ। ਉਹ ਸਮਾਂ ਲੰਘ ਗਿਆ ਜਦੋਂ ਪੰਜਾਬੀ ਕੁੜੀਆਂ ਕੇਵਲ ਗੁੱਡੇ ਗੁੱਡੀਆਂ ਜਾਂ ਘਰ ਬਣਾ ਕੇ ਖੇਡਦੀਆਂ ਸਨ ਅਤੇ ਵਿੱਦਿਆ ਦੇ ਪਸਾਰੇ ਦੇ ਨਾਲ ਨਾਲ ਪੰਜਾਬ ਦੇ ਖੇਡਾਂ ਦੇ ਮੈਦਾਨ ਵਿੱਚ ਕਾਫੀ ਉੱਨਤੀ ਕੀਤੀ ਹੈ। ਪੰਜਾਬ ਦੇ ਬਜ਼ੁਰਗ ਕੇਵਲ ਤਾਸ਼, ਚੌਪੜ, ਸ਼ਤਰੰਜ ਆਦਿ ਖੇਡਾਂ ਖੇਡਦੇ ਹਨ। ਇਹਨਾਂ ਖੇਡਾਂ ਉੱਤੇ ਜ਼ੋਰ ਨਹੀਂ ਲੱਗਦਾ, ਪਰ ਅਕਲ ਦੀ ਵਰਤੋਂ ਜ਼ਰੂਰ ਹੁੰਦੀ ਹੈ। ਨਾਲ ਨਾਲ ਇਹ ਮਨੋਰੰਜਨ ਦਾ ਸਾਧਨ ਵੀ ਹੁੰਦੀਆਂ ਹਨ। ਇਹਨਾਂ ਨੂੰ ਕਿਸੇ ਲੰਬੇ ਚੌੜੇ ਮੈਦਾਨ ਦੀ ਜ਼ਰੂਰਤ ਵੀ ਨਹੀਂ ਹੁੰਦੀ। ਪੰਜਾਬ ਦੀਆਂ ਲੋਕ ਖੇਡਾਂ ਨੇ ਪੰਜਾਬੀਆਂ ਨੂੰ ਹਰ ਖੇਤਰ ਵਿੱਚ ਅੱਗੇ ਕਰ ਦਿੱਤਾ ਹੈ। ਜਿੱਧਰ ਨਜ਼ਰ ਮਾਰੋ, ਪੰਜਾਬੀਆਂ ਅੱਗੇ ਸਫਲਤਾ ਨੱਚਦੀ ਫਿਰਦੀ ਹੈ। ਪੰਜਾਬੀ ਰਿਸ਼ਟ ਪੁਸ਼ਟ ਹੁੰਦੇ ਹਨ। ਇਹਨਾਂ ਵਿੱਚ ਏਕਤਾ, ਉੱਨਤੀ ਅਤੇ ਕੁਰਬਾਨੀ ਆਦਿ ਦੇ ਗੁਣ ਖੇਡਾਂ ਤੋਂ ਹੀ ਮਿਲੇ ਹਨ। ਪੰਜਾਬ ਨੇ ਬਹੁਤ ਚੰਗੇ ਖਿਡਾਰੀਆਂ ਨੂੰ ਪੈਦਾ ਕੀਤਾ ਹੈ। ਅਤੇ ਬੱਚਿਓ, ਇਹ ਸੀ ਆਪਣੀ ਪੈਰਾ -ਰਚਨਾ ਪੰਜਾਬ ਦੀਆਂ ਲੋਕ ਖੇਡਾਂ। ਅਤੇ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।